ਥੋੜ੍ਹਾ ਰਿਸਕ ਤਾਂ ਲਿਆ ਗਾ ਤੇ ਡੰਡੀ ਜਿਹੀ ਜਾਂਦੀ ਆ। ਤੇ Uttarakhand ਵਾਲਿਆਂ ਦੀ ਖੇਤੀ ਵਿਖਾਉਂਦੇ ਆ ਅੱਜ ਕਿਵੇਂ ਕਰਦੇ ਆ, ਉਹ ਵੀ ਪਹਾੜਾਂ ਤੇ। ਤੇ ਜੁੜੇ ਰਹੋ ਵੀਡੀਓ ਦੇ ਨਾਲ। ਰੋਡ ਰਸਤਾ ਨਹੀਂ ਕੋਈ ਹੋਰ ਜਾਂਦਾ ਸੀਗਾ, ਇੱਧਰ ਰੋਡ ਵਗੀ ਜਾਂਦਾ ਆਪਾਂ। ਤੇ ਥੋੜ੍ਹਾ ਜਿਹਾ ਰਾਹ ਤਾਂ ਔਖਾ, ਪਰ ਤੁਹਾਨੂੰ ਦਿਖਾਉਂਦੇ ਆ ਜਾ ਕੇ ਪ੍ਰੋਜੈਕਟ ਕਿਵੇਂ ਆ। ਜੁੜੇ ਰਹੋ ਵੀਡੀਓ ਦੇ ਨਾਲ। ਆਹ ਦੇਖੋ ਇੱਧਰ ਗਿੱਲਾ ਪਾਣੀ ਵੀ ਲੱਗਦਾ ਮੈਨੂੰ ਤਾਂ ਲੱਗਦਾ ਆਵੇ। ਆਵੇ ਖਾਲੀ ਹੈ ਨਾ। ਲੈ ਵੀ ਖਾਲ ਵੀ ਬਣੇ ਇਹਨਾਂ ਦੇ। ਤੇ Uttarakhand ਵਾਲਿਆਂ ਦਾ ਪ੍ਰੋਜੈਕਟ ਦਿਖਾਉਂਦਾ ਤੁਹਾਨੂੰ ਆਵੇ। ਤੇ ਅੱਜ ਨਾ ਹੈ ਨਹੀਂ, ਕੱਲ੍ਹ ਇੱਥੇ ਬਲਦ ਲੱਗੇ ਸੀ ਹਨਾ।
ਹਾਂ, ਕੱਲ੍ਹ।
ਹਾਂ, ਬਲਦਾਂ ਨਾਲ ਬਈ ਹਲ ਵਾਹੀ ਜਾਂਦੇ ਸੀਗੇ ਇੱਥੇ। ਆਹ ਦੇਖੋ ਸਟੈਪ ਬਾਏ ਸਟੈਪ, ਜਿਵੇਂ ਆਪਾਂ ਕਹਿੰਦੇ ਨਾ ਪਹਾੜੀ ਨੁਮਾ ਖੇਤੀ ਪੜ੍ਹਦੇ ਹੁੰਦੇ ਸੀ, ਉਹ ਵੇਖ ਲਓ ਦੂਰ ਦੂਰ ਪਹਾੜ ਆ ਸਾਰੇ। ਹੁਣ ਮੀਂਹ ਆਈ ਜਾਂਦਾ ਥੋੜ੍ਹਾ ਜਿਹਾ, ਉਹ ਪਹਾੜ ਆ ਸਾਰੇ। ਤੇ ਆਹ ਦੇਖ ਲਓ ਇੱਧਰ ਆਹ ਵਾਹਿਆ ਪਿਆ, ਉਹ ਨਾ ਕਣਕ ਦੀ ਖੇਤੀ ਜਿਹੜੀ ਹੁਣ ਕਹਿੰਦੇ ਪਿਛਲੇ ਮਹੀਨੇ ਕਹਿੰਦੇ ਕੱਟੀ ਆ ਗਿੱਲਾ ਇਹ।
ਹਾਂ, ਇਹ ਕਹਿੰਦੇ ਉੱਤੋਂ ਛਿੱਟੀਆਂ ਦੂਜੀਆਂ ਛਿੱਟੀਆਂ ਹੀ ਤੋੜਦੇ ਆ ਉਹ ਛਿੱਟੇ।
ਹਾਂ, ਇਹ ਇਕੱਲੇ ਇੱਕ ਹੋਰ ਗੱਲ ਆ, ਛਿੱਟੇ ਛਿੱਟੇ ਤੋੜ ਲੈਂਦੇ, ਬਾਕੀ ਐਂ ਚੀਜ਼ ਖੜੀ ਰਹਿੰਦੀ ਆ। ਤੇ ਇਹਨੂੰ ਉਹ ਦਾਤੀ ਨਾਲ ਵੱਢਣੀ ਆ ਘਾਹ ਜਿਹੇ ਨੂੰ ਮਗਰੋਂ।
ਬਸ।
ਇਹਨਾਂ ਨੂੰ ਪਸ਼ੂਆਂ ਨੂੰ ਪਾ ਲੈਂਦੇ ਆ ਜੀ। ਹਾਂ। ਤੇ ਆਪਾਂ ਤੁਹਾਨੂੰ ਇੱਥੋਂ ਇੱਧਰ ਦੀ ਨੇੜੇ ਹੋ ਕੇ ਦਿਖਾ ਦਿੰਨੇ ਆ ਮਾੜਾ ਜਿਹਾ। ਥੱਲੇ ਬਾਹਲਾ ਆ। ਤੇ ਪਰ ਜੇ ਬੰਦੇ ਨੂੰ ਪੁੱਛਿਆ ਸੀਗਾ ਉਹ, ਹਾਂ, ਇਹ ਚ ਬੱਜਰੀ ਆਈ ਵੀ ਨਾ।
ਬੱਜਰੀ ਬਹੁਤ ਰਲੀ ਆ।
ਤੇ ਕਿਸਾਨ ਬਾਈ ਨੇੜੇ ਨਹੀਂ, ਉਹ ਕਹਿੰਦਾ ਪਿੰਡ 'ਚ ਰਹਿੰਦੇ ਆ, ਗਾਉਂ ਮੇਂ, ਤਾਂ ਕਰਕੇ ਤੇ ਅਸੀਂ ਇੱਧਰ ਹੀ ਦਿਖਾਉਂਦੇ ਆ ਜਿੰਨਾ ਕੁ ਹੋ ਸਕਿਆ। ਆਵੇ ਆਹ ਵਾਹੁੰਦੇ ਬਲਦਾਂ ਨਾਲ ਹੀ ਆ। ਤੇ ਕਣਕ ਤੁਹਾਨੂੰ ਦਿਖਾਉਂਦੇ ਆ, ਗੇਹੂੰ। ਹਾਂ, ਆਵੇ ਛਿੱਟੇ ਇਹ ਨਾ ਉੱਤੋਂ ਤੋੜਦੇ ਆ ਇਕੱਲੇ, ਉੱਪਰੋਂ ਛਿੱਟੇ ਤੋੜ ਲੈਂਦੇ ਆ ਇਕੱਲੇ, ਆਵੇ ਛਿੱਟੇ ਛਿੱਟੇ ਕੱਟ ਲੈਂਦੇ ਆ, ਉਵੇਂ ਖੜੇ ਰਹਿੰਦੇ ਆ। ਤੇ ਐਂ ਬਸ ਆਵੇ ਏਡਾ ਕੁ ਆਹ ਬਣਾਤਾ, ਜਿਵੇਂ ਪਹਾੜੀ ਨੁਮਾ ਖੇਤੀ ਕਹਿ ਦਿੰਦੇ ਆਪਾਂ। ਥੱਲੇ ਆਹ ਚੀਜ਼ ਆਵੇ, ਇੱਥੇ ਵੀ ਕਣਕ ਸੀਗੀ, ਉਹ ਸਾਰੀ ਕਣਕ ਹੀ ਆ ਦੂਰ ਤੱਕ ਤੁਸੀਂ ਦੇਖ ਲਓਗੇ ਹਨਾ। ਥੱਲੇ ਹੋਰ ਸਟੈਪ ਆ, ਜਿੰਨੇ ਜਿੰਨੇ ਥੱਲੇ ਨੂੰ ਜਾਈ ਜਾਵਾਂਗੇ ਉਵੇਂ ਕਣਕ ਆ ਸਾਰੇ। ਤੇ ਇਦੂੰ ਬਾਅਦ ਝੋਨਾ ਵੀ ਲਾਉਂਦੇ ਆ। ਪੁੱਛਿਆ ਸੀਗਾ ਬਾਈ ਨੂੰ ਮੈਂ ਇੱਥੇ ਜਿਹੜਾ ਆਹ ਹੋਟਲ ਵਾਲਾ ਗਾ, ਬਾਈ ਹੈ ਨੀਗਾ ਕਿਸਾਨ, ਉਹ ਕਹਿੰਦਾ ਪਿੰਡ ਆ। ਜਦੋਂ ਅਸੀਂ ਪਹਿਲਾਂ ਲੰਘੇ ਸੀ ਉਦੋਂ ਤਾਂ ਫਿਰਦਾ ਸੀ ਨਾ ਉਹਦੇ, ਵਾਹੀ ਜਾਂਦਾ ਸੀ ਉਹਦੇ, ਉਹ ਆਹ ਵਾਹਣ ਵਾਹੀ ਜਾਂਦਾ ਸੀਗਾ। ਤੇ ਆਵੇ ਆਹ ਚੀਜ਼ ਹੁਣ ਜਿਵੇਂ ਕਣਕ ਹੋ ਗਈ, ਇਦੂੰ ਬਾਅਦ ਐਂ ਝੋਨਾ ਲਾ ਦੇਣਾ ਇਹਨਾਂ ਨੇ। ਤੇ ਹਾਂ, ਵੈਸੇ ਉਹ ਕਹਿੰਦਾ ਬਾਰਿਸ਼ ਤੇ ਡਿਪੈਂਡ ਆ ਵੀ ਪਾਣੀ ਤਾਂ ਉਹ ਕਹਿੰਦੇ ਕਿਤੇ ਕਿਤੇ ਮੈਨੂੰ ਲੱਗਦਾ ਛੱਡ ਛੁੱਡ ਲੈਂਦੇ ਨੇ, ਕਿਉਂਕਿ ਝਰਨਿਆਂ ਦਾ ਪਾਣੀ ਆਈ ਜਾਂਦਾ ਰਹਿੰਦਾ ਇੱਥੇ।
ਹਾਂ, ਤਕਰੀਬਨ।
ਤੇ ਹਾਂ, ਤਕਰੀਬਨ ਜਿਹੜਾ ਹੈਗਾ ਬਾਰਿਸ਼ ਤੇ ਡਿਪੈਂਡ ਆ। ਤੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਹੋਰ ਵੀ, ਉਹ ਖੇਤੀ ਕਰਦੇ ਜਿਹੜੇ ਉੱਧਰ। ਅੱਗੇ ਕੱਲ੍ਹ ਨੂੰ ਦਿਨੇ ਪਹੁੰਚਾਂਗੇ ਨਾ, ਉੱਥੇ ਖੇਤ ਬਹੁਤ ਤਗੜੇ ਖੇਤ ਆ। ਕਿਉਂਕਿ ਉਹ ਥਾਂ ਜਿਹੜਾ ਏਰੀਆ, ਹਾਂ, ਉਹ ਗਿੱਲਾ ਜ਼ਿਆਦਾ ਕਵਰ ਕੀਤਾ ਵਾ।
ਉਹ ਸਪੈਸ਼ਲ ਖੇਤਾਂ। ਹਾਂ।
ਤੇ ਉਹ ਵੀ ਘੈਂਟ ਚੀਜ਼ ਆ, ਉਹ ਵੀ ਦਿਖਾਵਾਂਗੇ ਆਪਾਂ। ਤੇ ਹੁਣ ਤੁਹਾਨੂੰ ਦਿਖਾਤਾ ਆਹ ਜਿਹੜਾ ਕਣਕ ਦਾ ਸਾਨੂੰ, ਅਸੀਂ ਆਏ ਤਾਂ ਹੈਗੇ ਚੜ੍ਹ ਕੇ ਉਹ ਉੱਪਰੋਂ ਡੰਡੀ ਜਿਹੀ ਆ, ਕਿਉਂਕਿ ਪ੍ਰੋਪਰ ਰਸਤੇ ਤਾਂ ਨਹੀਂ ਇੱਥੇ, ਕਿਹੜਾ ਕੋਈ ਰਸਤਾ ਦਿੰਦੇ ਆ ਨਾ, ਰੋਡ ਤਾਂ ਰਹਿ ਗਿਆ। ਤੇ ਆਹ ਕਣਕ ਬਈ ਬੀਜ ਲੈਂਦੇ ਆ, ਐਂ ਝੋਨਾ ਲਾ ਲੈਂਦੇ ਆ। ਤੇ ਉਹਨੇ ਅਸਮਾਨ ਵਿੱਚ ਜੇ ਤੇ ਆਇਆ ਬਾਈ, ਆਪਾਂ ਚੱਲਦੇ ਆਂ ਗਿੱਲਾ, ਫਿਰ ਲੇਟ ਹੋ ਜਾਂਗੇ। ਤੇ ਠੀਕ ਆ ਬਾਈ, ਅਗਲੇ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਉਹ ਖੇਤੀ ਕਿਵੇਂ ਕਰਦੇ ਆ ਕਿਸਾਨ। ਤੇ Uttarakhand ਦੇ ਵਿੱਚ ਆਏ ਸੀਗੇ ਆਪਾਂ। ਆਹ ਕੱਲ੍ਹ ਵਾਹਣ ਵਾਹੀ ਜਾਂਦਾ ਸੀ ਬਲਦਾਂ ਨਾਲ ਬਾਈ।
ਜ਼ਿਆਦਾ ਆਹੀ ਆ ਬਸ ਆਹ ਪੱਥਰ ਲਾ ਕੇ ਜਿਹੜਾ ਰੋਕ ਲੈਂਦੇ ਇਹ, ਕੰਧ ਟਾਈਪ ਜੀ ਬਣਾ ਦਿੰਦੇ ਆ। ਤੇ ਵਧੀਆ ਕਣਕ ਖੜੀ ਵੀ ਸੀ ਉਧਰ ਪਿੱਛੇ ਵੇਖ ਕੇ ਆਏ ਸੀ ਕਈਆਂ ਦੇ ਹਨਾ।
ਹਾਂ, ਕਈਆਂ ਦੇ ਖੜੇ ਸੀ ਤੋੜਨ
ਹਾਂ, ਜੌਂ ਜੂੰ ਵੀ ਬਾਈ ਲਾਈ ਬੈਠੇ ਸੀਗੇ ਇਹ।
ਜੌਂ ਤੇ ਕਣਕ ਹੀ ਕਰਦੇ।
ਜੌਂ ਤੇ ਕਣਕ, ਹਾਂ, ਜਿਵੇਂ ਆਹ ਬੂਝੇ ਬਾਝੇ ਲਾਇਆ ਵੇ ਹੁਣ। ਬੱਜਰੀ ਰਲੀ ਵੀ ਆ ਪਹਾੜੀ ਏਰੀਆ ਕਰਕੇ। ਇੱਧਰੋਂ ਆਏ ਸੀ, ਹਾਂ, ਡੰਡੀ ਵੇਚਦੀ ਅਸੀਂ ਆਏ ਸੀ। ਤੇ ਠੀਕ ਆ, ਵੀਡੀਓ ਬਾਈ ਫੇਰ ਪਾਵਾਂਗੇ ਆਪਾਂ ਅਗਲੀ।